ਸੋ ਦਰ ਰਾਗ ਆਸਾ ਮਹੱਲਾ ਪਹਿਲਾ। ਇੱਕ
ਸੋ ਦਰ ਹੀ ਉਚਾਰਨ ਕਰਨਾ, ਸੋਦਰ ਨਹੀਂ। ਕਈ ਵਾਰੀ ਅਣਜਾਣ ਪੁਣੇ 'ਚ ਇਕੱਠਾ ਜਿਹਾ ਕਰ ਦਿੰਦੇ ਆ। ਸੋ ਦਰ ਮਹਾਰਾਜ ਅਕਾਲ ਪੁਰਖ ਦੇ ਦਰਬਾਰ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ, ਜਿਵੇਂ ਗਿਆਨੀ ਜੀ ਨੇ ਸਵੇਰੇ ਦੱਸਿਆ ਸੀ, ਇਹ ਉਚਾਰਨ ਕੀਤੀ, ਪਰਮੇਸ਼ਰ ਦੀ ਉਸਤਤ ਕੀਤੀ ਹੈ। ਸੋ ਇਹ ਵਾਹਿਗੁਰੂ ਦੇ ਦਰਬਾਰ ਦਾ ਵਰਣਨ ਹੈ, ਜਿੱਥੇ ਅਕਾਲ ਪੁਰਖ ਪਰਮੇਸ਼ਰ ਦਾ ਦਰਬਾਰ ਸਜਿਆ ਸੱਚਖੰਡ, ਉਸ ਦਰਬਾਰ ਦੀ ਉਪਮਾ ਗੁਰੂ ਸਾਹਿਬ ਜੀ ਕਰ ਰਹੇ ਨੇ ਸੋ ਦਰ। ਹਾਂਜੀ।
ਸੋ ਦਰ ਰਾਗ ਆਸਾ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਵਾਵਣ ਹਾਰੇ। ਕੇਤੇ ਤੇਰੇ ਰਾਗ ਪਰੀ ਸਿਉ ਕਹੀਐ ਹੈ, ਕੇਤੇ ਤੇਰੇ ਗਾਵਣ ਹਾਰੇ। ਗਾਵਨ ਤੁਧਨੋ ਪਵਨ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ।
ਸਵੇਰੇ ਵੀ ਬੇਨਤੀ ਕੀਤੀ ਸੀ, ਸ੍ਰੀ ਜਪਜੀ ਸਾਹਿਬ ਵਿੱਚ ਵੀ ਸੋਦਰ ਸ਼ਬਦ ਆਇਆ ਔਰ ਇੱਥੇ ਵੀ ਇਹ ਹੁਣ ਦੂਸਰੀ ਵਾਰ ਆ ਰਿਹਾ ਹੈ। ਜਿਹੜੇ ਅੱਖਰਾਂ ਦਾ ਫਰਕ ਹੈ, ਇਹਨੂੰ ਆਪਾਂ ਆਪਣੇ ਜ਼ਿਹਨ ਵਿੱਚ ਰੱਖਣਾ ਹੈ। ਉੱਥੇ ਤੋਹਨੋ ਪਾਠ ਸੀ, ਇੱਥੇ ਤੁਧ ਨੋ ਪਾਠ ਹੈ। ਤੇ ਨੰਨੇ ਦੇ ਹੋੜੇ ਦਾ ਖਾਸ ਤੌਰ ਤੇ ਖਿਆਲ ਰੱਖਣਾ ਹੈ, ਨੂੰ ਪਾਠ ਨਹੀਂ ਕਰਨਾ, ਤੁਧ ਨੋ, ਇਹ ਖਿਆਲ ਰੱਖ ਕੇ ਚੱਲਣਾ ਹੈ ਜੀ।
ਗਾਵਨ ਤੁਧਨੋ ਪਵਨ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਗਾਵਨ ਤੁਧਨੋ ਚਿਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ।
ਪਾਠ ਹੈ ਜਾਣਨ, ਜੱਜੇ ਕੰਨਾ ਨਾਣਾ ਨੰਨੇ ਸਿਹਾਰੀ। ਜਿਹੜੀ ਗਲਤੀ ਹੁੰਦੀ ਹੈ ਉਹ ਜਾਣਨ ਬੋਲਣ ਦੀ ਹੁੰਦੀ ਹੈ। ਜਦੋਂ ਜਾਣਨ ਬੋਲਿਆ ਜਾਵੇ ਤਾਂ ਨੰਨਾ ਪਹਿਲਾਂ ਆ ਜਾਂਦਾ ਹੈ, ਨਾਣਾ ਬਾਅਦ ਵਿੱਚ ਆਉਂਦਾ ਹੈ। ਇਹ ਜਾਣਨ ਅੱਖਰਾਂ ਦੀ ਤਰਤੀਬ ਦਾ ਖਿਆਲ ਰੱਖਣਾ।
ਗਾਵਨ ਤੁਧਨੋ ਚਿਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ। ਗਾਵਨ ਤੁਧਨੋ ਈਸਰ ਬ੍ਰਹਮਾ ਦੇਵੀ, ਸੋਹਨ ਤੇਰੇ ਸਦਾ ਸਵਾਰੇ। ਗਾਵਨ ਤੁਧਨੋ ਇੰਦਰ ਇੰਦਰਾਸਣ ਬੈਠੇ, ਦੇਵਤਿਆ ਦਰ ਨਾਲੇ। ਗਾਵਨ ਤੁਧਨੋ ਸਿੱਧ ਸਮਾਧੀ ਅੰਦਰ, ਗਾਵਨ ਤੁਧਨੋ ਸਾਧ ਵਿਚਾਰੇ। ਗਾਵਨ ਤੁਧਨੋ ਜਤੀ ਸਤੀ ਸੰਤੋਖੀ, ਗਾਵਨ ਤੁਧਨੋ ਵੀਰ ਕਰਾਰੇ। ਗਾਵਨ ਤੁਧਨੋ ਪੰਡਿਤ ਪੜਨ ਰਖੀ ਸੁਰ, ਜੁਗ ਜੁਗ ਵੇਦਾ ਨਾਲੇ।
ਸ੍ਰੀ ਜਪਜੀ ਸਾਹਿਬ ਜੀ ਵਿੱਚ ਰਖੀਸਰ ਸੱਸਾ ਮੁਕਤਾ ਸੀ, ਰਖੀਸਰ ਪਾਠ। ਇੱਥੇ ਸੱਸੇ ਨੂੰ ਔਂਕੜ ਆਇਆ ਹੈ, ਰਖੀਸੁਰ ਜਿਵੇਂ ਗਿਆਨੀ ਸਿੰਘ ਜੀ ਨੇ ਉਚਾਰਨ ਕੀਤਾ ਹੈ, ਇਹ ਫਰਕ ਚੇਤੇ ਰੱਖਣਾ।
ਗਾਵਨ ਤੁਧਨੋ ਪੰਡਿਤ ਪੜਨ ਰਖੀ ਸੁਰ, ਜੁਗ ਜੁਗ ਵੇਦਾ ਨਾਲੇ। ਗਾਵਨ ਤੁਧਨੋ ਮੋਹਣੀਆ ਮਨ ਮੋਹਨ, ਸੁਰਗ ਮਛ ਪਇਆਲੇ।
ਪਇਆਲੇ, ਪੱਪਾ ਈੜੀ ਸਿਹਾਰੀ ਐੜੇ ਕੰਨਾ ਲੱਲੇ ਨੂੰ ਲਾਮ। ਆਮ ਤੌਰ ਤੇ ਪਾਠੀ ਪਿਆਲੇ ਪਾਠ ਕਰ ਜਾਂਦੇ ਨੇ। ਪਿਆਲੇ ਦਾ ਅਰਥ ਹੋਰ ਹੈ, ਪਿਆਲੇ ਦਾ ਹੋਰ ਹੈ। ਪਿਆਲੇ ਵਿੱਚ ਤਿੰਨ ਅੱਖਰ ਲੱਗ ਰਹੇ ਨੇ, ਜਿਵੇਂ ਆਪਾਂ ਕੱਪ ਵਗੈਰਾ ਕਹਿੰਦੇ ਉਹਨੂੰ ਪਿਆਲਾ ਕਿਹਾ ਜਾਂਦਾ ਹੈ। ਪਿਆਲ ਦਾ ਅਰਥ ਹੈ ਪਤਾਲ। ਸੋ ਪਿਆਲੇ, ਈੜੀ ਨੂੰ ਸਿਹਾਰੀ ਲਾ ਕੇ ਇਹ ਪਾਠ ਕਰਨਾ, ਪਿਆਲੇ ਨਹੀਂ ਬੋਲਣਾ।
ਗਾਵਨ ਤੁਧਨੋ ਰਤਨ ਉਪਾਏ ਤੇਰੇ, ਅੱਠ ਸੱਠ ਤੀਰਥ ਨਾਲੇ। ਗਾਵਨ ਤੁਧਨੋ ਜਤ ਜੋਧ ਮਹਾਬਲ ਸੂਰਾ, ਗਾਵਨ ਤੁਧਨੋ ਖਾਣੀ ਚਾਰੇ। ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰਖੇ ਤੇਰੇ ਧਾਰੇ। ਸੇ ਤੁਧਨੋ ਗਾਵਨ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਤੁਧਨੋ ਗਾਵਨ, ਸੇ ਮੈਂ ਚਿਤ ਨਾ ਆਵਨ। ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸੱਚ ਸਾਹਿਬ, ਸਾਚਾ ਸਾਚੀ ਨਾਈ। ਹੈ ਭੀ ਹੋਸੀ ਜਾਏ ਨਾ ਜਾਸੀ, ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਤੀ ਕਰ ਕਰ ਜਿਨਸੀ, ਮਾਇਆ ਜਿਨ ਉਪਾਈ। ਕਰ ਕਰ ਦੇਖੈ ਕੀਤਾ ਆਪਣਾ, ਜਿਉ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨਾ ਕਰਨਾ ਜਾਈ।
ਇਹ ਕਰ ਕਰ ਦੇਖੈ ਇੱਥੇ ਸੋਦਰ ਦੇ ਵਿੱਚ ਹੈ, ਤੇ ਕਰ ਕਰ ਵੇਖੈ ਉਹ ਸ੍ਰੀ ਜਪਜੀ ਸਾਹਿਬ ਦੇ ਵਿੱਚ ਹੈ। ਇਹ ਭੇਦ ਜਿਹੜਾ ਹੈ ਇਹ ਯਾਦ ਰੱਖਣਾ। ਇਸੇ ਤਰ੍ਹਾਂ ਹੀ ਹੋਰ ਪਾਠ ਜਿਹੜੇ ਹਨ ਸੋਦਰ ਦੇ ਤੇ ਜਪਜੀ ਸਾਹਿਬ ਦੇ, ਕਈ ਵਾਰੀ ਜਦੋਂ ਪਾਠ ਕਰਦੇ ਹਾਂ ਤੇ ਉਹ ਸਵੇਰ ਦਾ ਸ਼ਾਮ ਦੇ ਸ਼ਾਮ ਦਾ ਸਵੇਰ ਵਿੱਚ ਹੋ ਜਾਂਦਾ, ਰਲਗੜ ਹੋ ਜਾਂਦਾ। ਉਹਦੇ ਵਾਸਤੇ ਇੱਕ ਜੁਗਤੀ ਅਸੀਂ ਬਜ਼ੁਰਗਾਂ ਸਿੰਘਾਂ ਤੋਂ, ਸਿਆਣਿਆਂ ਤੋਂ ਸੁਣੀ ਹੈ ਵੀ ਜਿਹੜਾ ਪਾਠ ਜਪਜੀ ਸਾਹਿਬ ਹੈ ਉਹਦੀ ਚਾਲ ਥੋੜ੍ਹੀ ਹੋਰ ਬਣਾ ਕੇ ਰੱਖੀ ਜਾਵੇ ਅਤੇ ਜਿਹੜਾ ਸੋਦਰ ਦਾ ਪਾਠ ਹੈ ਉਹਦੀ ਚਾਲ ਹੋਰ ਢੰਗ ਨਾਲ ਉਹਦਾ ਉਚਾਰਨ ਹੋਰ ਸੁਰ ਦੇ ਵਿੱਚ ਕੀਤਾ ਜਾਵੇ, ਤਾਂ ਉੱਚੀ ਬੋਲ ਕੇ, ਤਾਂ ਫਿਰ ਇਹ ਪਾਠ ਨਹੀਂ ਰਲਦਾ। ਇਸ ਤਰ੍ਹਾਂ ਇਹ ਯਾਦ ਕਰਨ ਦਾ ਤਰੀਕਾ ਹੈ ਵੱਖਰਾ ਵੱਖਰਾ। ਹਾਂਜੀ।
ਕਰ ਕਰ ਦੇਖੈ ਕੀਤਾ ਆਪਣਾ, ਜਿਉ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨ ਕਰਣਾ ਜਾਈ। ਸੋ ਪਾਤਿ ਸਾਹ ਸਾਹ ਪਤ ਸਾਹਿਬ, ਨਾਨਕ ਰਹਿਣ ਰਜਾਈ। ਆਸਾ ਮਹੱਲਾ ਪਹਿਲਾ।
ਜਪਜੀ ਸਾਹਿਬ ਵਿੱਚ ਪਾਠ ਸੀ ਸੋ ਪਾਤ ਸਾਹੋ ਸਾਹਾ ਪਾਤ ਸਾਹਿਬ, ਪੱਪੇ ਨੂੰ ਕੰਨੇ ਦੇ ਨਾਲ। ਇੱਥੇ ਪਾਠ ਰਹਿਰਾਸ ਵਿੱਚ ਆਇਆ ਹੈ ਪਤ ਸਾਹਿਬ, ਸੋ ਪਾਤ ਸਾਹੋ ਸਾਹਾ ਪਤ ਸਾਹਿਬ। ਇਹ ਦੋਹਾਂ ਪਾਠਾਂ ਦਾ ਭੇਦ ਹੈ, ਫਰਕ ਹੈ।
ਆਸਾ ਮਹੱਲਾ ਪਹਿਲਾ। ਸੁਣ ਵੱਡਾ ਆਖੈ ਸਭ ਕੋਇ, ਕੇਵਡ ਵੱਡਾ ਡੀਠਾ ਹੋਇ। ਕੀਮਤ ਪਾਏ ਨਾ ਕਹਿਆ ਜਾਏ, ਕਹਿਣਾ ਵਾਲੇ ਤੇਰੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ, ਗਹਿਰ ਗੰਭੀਰਾ ਗੁਣੀ ਗਹੀਰਾ। ਕੋਇ ਨਾ ਜਾਣੈ ਤੇਰਾ ਕੀਤਾ ਕੇਵਡ ਚੀਰਾ। ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗੁਰ ਹਾਈ।
ਗੁਰ ਗੁਰ ਹਾਈ ਇਉਂ ਨਹੀਂ ਕਹਿਣਾ, ਗੁਰ ਗੁਰ ਹਾਈ। ਪਹਿਲਾ ਗੁਰ ਇਕੱਲਾ ਹੈ, ਦੂਸਰਾ ਗੁਰ ਹਾਈ ਪਾਠ ਇਕੱਠਾ ਹੈ। ਗਿਆਨੀ ਧਿਆਨੀ ਗੁਰ ਗੁਰ ਹਾਈ।
ਗਿਆਨੀ ਧਿਆਨੀ ਗੁਰ ਗੁਰ ਹਾਈ, ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆ, ਸਿੱਧਾ ਪੁਰਖਾ ਕੀਆ ਵਡਿਆਈਆ। ਤੁਧ ਵਿਣ ਸਿੱਧੀ ਕਿਨੈ ਨਾ ਪਾਈਆ, ਕਰਮ ਮਿਲੈ ਨਾਹੀ ਠਾਕ ਰਹਾਈਆ।
ਕਰਮ ਮਿਲੈ, ਸਵੇਰੇ ਵੀ ਬੇਨਤੀ ਕੀਤੀ ਸੀ, ਜਿੱਥੇ ਇਹ ਰਲਵੇਂ ਅੱਖਰ ਆ ਜਾਂਦੇ ਨੇ ਇਹਨਾਂ ਦਾ ਨਿਖੇੜਾ ਜ਼ਰੂਰੀ ਕਰਨਾ ਹੈ। ਆਮ ਤੌਰ ਤੇ ਪਾਠੀ ਸਿੰਘ ਬੋਲਦੇ ਨੇ ਕਰਮ ਮਿਲੈ, ਇਹ ਕਰਮ ਮਿਲੈ ਨਹੀਂ ਕਹਿਣਾ, ਕਰਮ ਮਿਲੈ, ਪੂਰਾ ਸਪਸ਼ਟ ਨਿਖੇੜਾ ਹੋਵੇ।
ਕਰਮ ਮਿਲੈ ਨਾਹੀ ਠਾਕ ਰਹਾਈਐ, ਆਖਣ ਵਾਲਾ ਕਿਆ ਵਿਚਾਰੈ। ਸਿਫਤੀ ਭਰੇ ਤੇਰੇ ਭੰਡਾਰਾ, ਜਿਸ ਤੂੰ ਦੇਹ ਤਿਸੈ ਕਿਆ ਚਾਰਾ। ਨਾਨਕ ਸੱਚ ਸਵਾਰਨ ਹਾਰਾ। ਆਸਾ ਮਹੱਲਾ ਪਹਿਲਾ। ਆਖਾ ਜੀਵਾ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲੀਐ ਦੂਖ। ਸੋ ਕਿਉ ਵਿਸਰੈ ਮੇਰੀ ਮਾਇ, ਸਾਚਾ ਸਾਹਿਬ ਸਾਚੈ ਨਾਇ। ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੈ ਆਖਣ ਪਾਹੇ, ਵੱਡਾ ਨਾ ਹੋਵੈ ਘਾਟ ਨਾ ਜਾਏ। ਨਾ ਉਹ ਮਰੈ ਨਾ ਹੋਵੈ ਸੋਗ, ਦੇਂਦਾ ਰਹੈ ਨਾ ਚੂਕੈ ਭੋਗ। ਗੁਣ ਇਹੋ ਹੋਰ ਨਾਹੀ ਕੋਇ, ਨਾ ਕੋ ਹੋਆ ਨਾ ਕੋ ਹੋਇ। ਜੇਵਡ ਆਪ ਤੇਵਡ ਤੇਰੀ ਦਾਤ, ਜਿਨ ਦਿਨ ਕਰ ਕੈ ਕੀਤੀ ਰਾਤ। ਖਸਮ ਵਿਸਾਰਹਿ ਤੇ ਕਮ ਜਾਤ, ਨਾਨਕ ਨਾਵੈ ਬਾਝ ਸਨਾਤ।